ਮੇਰੇ ਕੋਲੇ ਤਾਂ ਬ- ਇੱਕੋ ਹੀ ਖੁੱਡਾ ਸੀ।
ਪਹਿਲੀ ਵਾਰ ਜਦੋਂ ਪਹਿਲੀ ਵਾਰੀ ਜਦੋਂ ਕਬੂਤਰ ਰੱਖਿਆ ਦਸ ਬਾਰਾਂ, ਇੱਕੋ ਖੁੱਡੇ 'ਚ ਬਾਜ਼ੀਆਂ ਛੱਡੀਆਂ।
ਹਾਂ, ਬਸ ਤਾਂ ਮੇਰਾ ਡੰਡਾ ਲਾਇਆ ਹੁੰਦਾ ਸੀ ਐ, ਉੱਥੇ ਹੀ ਕਬੂਤਰ ਥੱਲੇ ਜੋੜੇ ਫਿਰੀ ਜਾਂਦੇ ਹੁੰਦੇ ਸੀ, ਉੱਤੇ ਜਿਹੜੇ ਛੱਡਣ ਵਾਲੇ ਹੁੰਦੇ ਸੀ ਉਹ ਬਹਿ ਜਾਂਦੇ ਸੀ ਬਸ।
ਹਾਂ ਹਾਂ, ਉੱਥੇ ਤੋਂ ਛੱਡੀ। ਤੇ ਹੁਣ ਕਿੱਡਾ ਪ੍ਰਬੰਧ ਵੱਧ ਗਿਆ, ਖੁੱਡੇ ਵੀ ਅੱਡੋ ਅੱਡੀ ਆ, ਬਦਾਮ ਵੀ ਡੋਲੀਆਂ 'ਚ ਪਾਉਣੇ ਆ, ਕਬੂਤਰ ਰੱਖਣੇ ਵੀ ਅੱਡ ਹੈਗੇ।
ਹੁਣ ਦੇਖ ਲਓ, ਅਸੀਂ ਚਾਰ ਚਾਰ ਬਦਾਮ ਦਿੰਦੇ ਰਹੇ ਹਾਂ ਉਦੋਂ ਦੇ ਟਾਈਮਾਂ ਦੇ ਵਿੱਚ, ਹੱਥ ਨਾਲ
ਅੱਛਾ, ਕਬੂਤਰਾਂ ਨੂੰ।
ਹੱਥ ਨਾਲ ਬਦਾਮ ਦਿੰਦੇ ਸੀ। ਤੇ ਹੁਣ ਕੱਟੇ ਕੱਟੇ ਬਦਾਮਾਂ ਦੇ ਆਉਂਦੇ ਆ, ਕਿਲੋ ਲਿਆਉਣੇ ਬਦਾਮ, ਚਾਰ ਚਾਰ ਇੱਕ ਕਬੂਤਰ ਨੂੰ ਦੇਣੇ, ਕਬੂਤਰ ਹੀ ਆ ਸੱਤ ਅੱਠ ਕੁੰਡੇ ਛੱਡਣ ਵਾਲੇ, ਬਾਜ਼ੀਆਂ ਘੱਟ ਛੁੱਟਦੀਆਂ ਸੀ।
ਹੂੰ ਹੂੰ
ਹੁਣ ਜੇ ਸਾਡੇ ਇਲਾਕੇ 'ਚ ਦੇਖੀਏ, ਉਹ ਟਾਈਮਾਂ ਦੇ ਵਿੱਚ ਮੰਨ ਲਓ ਜੇ ਆਪਾਂ ਦੋ ਹਜ਼ਾਰ ਸਨ ਦੀ ਆਪਾਂ ਗੱਲ ਕਰ ਲਈ ਜਾਈਏ, ਬਾਹਲੀ ਪਿੱਛੇ ਨਾ ਜਾਈਏ, ਦੋ ਹਜ਼ਾਰ ਸਨ ਦੇ ਵਿੱਚ ਵੀ ਸਾਡੇ ਇਲਾਕੇ ਇਲਾਕੇ 'ਚ ਪੰਜ ਸੱਤ ਦਸ ਬਾਜ਼ੀਆਂ ਛੁੱਟਦੀਆਂ ਹੋਣਗੀਆਂ ਬਸ, ਮੇਨ ਮੇਨ ਪਿੰਡਾਂ 'ਚ ਹੀ।
ਹੂੰ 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 ਹੂੰ, ਠੀਕ ਹੈ ਬਈ। ਉਦੋਂ ਕਬੂਤਰਬਾਜ਼ ਤੇ ਹੁਣ ਵਾਲੇ ਕਬੂਤਰਬਾਜ਼ਾਂ 'ਚ ਫਰਕ ਹੁੰਦਾ ਸੀ ਕੋਈ? ਉਦੋਂ ਕਹੇ ਜੇ ਕਬੂਤਰਬਾਜ਼ ਹੁੰਦੇ ਸੀ, ਹੁਣ ਤਾਂ ਯਾਰ ਬਾਜੀ ਤੇ ਹੈਲਾ ਹੈਲਾ ਹੀ ਬਾਹਲੀ ਹੁੰਦੀ ਹੈ ਕਿ ਉਹ ਉਹਦੀ ਕੋਈ ਝੁੱਗਾ ਫੜੀ ਫਿਰਦਾ।
ਨਹੀਂ ਨਹੀਂ, ਹੁਣ ਤਾਂ ਉਹਦਾ ਸਿਆਣੇ ਹੁੰਦੇ ਸੀ ਬੰਦੇ।
ਹੁਣ ਤਾਂ ਯਾਰ ਵਿੱਚ ਮੈਂ ਬਾਜ਼ੀਆਂ ਤੇ ਇਹ ਥਾਂ ਦੇਖਿਆ, ਕਿਉਂਕਿ ਮੇਰੀ ਆਦਤ ਹੈ ਕੁਝ ਕੁ ਕਲੱਬਾਂ ਨਾਲ ਮੈਂ ਅਟੈਚ ਆ, ਜਿਨ੍ਹਾਂ 'ਚ ਮੈਂ ਬਾਜ਼ੀਆਂ ਕਰਾਉਣਾ, ਮੇਰੇ ਮੋਹ ਪਿਆਰ ਹੈ ਬਰਕੰਦੀ ਕਲੱਬ ਨਾਲ, ਖਿੜਕੀਆਂ ਨਾਲ, ਮੇਰੇ ਏਰੀਏ ਦੇ ਵੀ ਆਪਾਂ ਨੂੰ ਤਕਰੀਬਨ ਯਾਰ ਪੰਜਾਬ 'ਚੋਂ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਜਵਾਬ ਦੇ ਦੇ ਵੀ ਤਾਂ ਨਾ ਚੜੀ, ਠੀਕ ਹੈ ਨਾ।
ਹੂੰ ਹੂੰ ਸਹੀ ਗੱਲ ਹੈ।
ਪਰ ਰੌਲਾ ਇਹ ਵੀ ਹੁਣ ਜਦੋਂ ਚੜ੍ਹ ਕੇ ਦੇਖਦਾ ਕਈ ਥਾਈਂ ਨਾ ਮੈਂ ਇਹੋ ਜਿਹੀਆਂ ਚੀਜ਼ਾਂ ਦੇਖੀਆਂ, ਇੱਕ ਦੋ ਮੇਰੇ ਆਪ ਦੇ ਨਾਲ ਹਕੀਕਤ ਹੋਈਆਂ ਵੀ ਬੰਦੇ ਹੱਥ ਤਾਂ ਚੱਕੀ ਜਾਂਦੇ, ਕਬੂਤਰ ਥੱਲੇ ਬੈਠਾ, ਕਈ ਬੰਦੇ ਨੇ ਕੱਚ ਚੋਂ ਕੱਢ ਕੇ ਫੜਾਇਆ ਵੀ ਵੀ ਆਹ ਲੈ ਬਾਈ, ਇਹ ਤਾਂ ਸਾਡੇ ਕੋਲੇ ਆ।
ਹੈਗਾ ਹੈਗਾ ਹੈਗੀ ਹੈ।
ਰੌਲਾ ਇਹ ਵੀ ਉਹ ਯਾਰ ਉਦੋਂ ਇਹ ਜਿਹਾ ਰਿਵਾਜ ਹੁੰਦਾ ਸੀ ਕਿ ਨਹੀਂ ਹੁੰਦਾ ਸੀ?
ਨਹੀਂ, ਪਹਿਲਾਂ ਪੁਰਾਣੇ ਬਜ਼ੁਰਗ ਤਾਂ ਨਹੀਂ ਸੀ ਇਹੋ ਜਿਹਾ ਕੁਛ ਕਰਦੇ, ਠੀਕ ਆ, ਉਹ ਤਾਂ ਪੈਸੇ ਵੀ ਲਾ ਲੈਂਦੇ ਸੀ ਤੇ ਹੱਸੀ ਖੇਡੀ ਜਾਂਦੇ ਰਹਿੰਦੇ ਸੀ।
ਠੀਕ ਹੈ ਬਾਈ। ਹੂੰ, ਠੀਕ,
ਅੱਜ ਕੱਲ੍ਹ ਤੂੰ ਪੈਸਿਆਂ ਨੂੰ ਕਿਸੇ ਨੂੰ ਕਹਿ ਦੇ ਤੇ ਤੇਰੇ ਨਾਲ ਉਹਦੇ ਲੜ ਪਊ,
ਲੜ ਪਏ ਅੱਵਲ ਤਾਂ ਰਿਕਾਰਡਿੰਗਾਂ ਆ ਜਾਣਗੀਆਂ,
ਜਾਂ ਕਹਿਣਾ ਤੂੰ ਮੈਨੂੰ ਐਂ ਕਹਿੰਦਾ, ਹਾਂ ਰਿਕਾਰਡਿੰਗਾਂ ਪਾ ਦੇਣਗੇ।
ਰਿਕਾਰਡਿੰਗਾਂ ਪਾ ਦੇਣਗੇ। ਪਰ ਗਰੁੱਪ ਤਾਂ ਯਾਰ ਤਕਰੀਬਨ ਗਰੁੱਪਾਂ ਦਾ ਇੱਕ ਚੰਗਾ ਕੰਮ ਵੀ ਹੈ ਵੀ ਜਿੰਨਾ ਕਰਕੇ ਬੰਦਾ ਬੰਦੇ ਨੂੰ ਮਿਲ ਗਿਆ। ਹੁਣ ਤੈਂ ਤੇ ਮੈਂ ਤੈਂ ਗਰੁੱਪਾਂ ਚੋਂ ਜਾਂ ਕਿਤੇ ਬਾਜ਼ੀਆਂ ਤੋਂ ਇਕੱਠੇ ਹੋ ਕੇ ਮਿਲਿਆ, ਇੱਕ ਮੁੱਠੀ ਫੰਗਾਂ ਦੀ ਕਬੂਤਰਾਂ ਕਰਕੇ ਮੈਂ ਕਿੱਥੇ ਆਇਆ ਬੈਠਾ, ਠੀਕ ਹੈ ਨਾ।
ਹਾਂ ਦੇਖ ਲਾ ਹੁਣ,
ਮੈਨੂੰ ਮੋਹ ਪਿਆਰ ਤੇ ਉਹ ਬੇ ਵੀ ਮਿਲਿਆ ਸਾਰਿਆਂ ਚੋਂ, ਆਪਦੇ ਰਿਸ਼ਤੇਦਾਰਾਂ ਨੂੰ ਵੱਧ ਮਿਲਦਾ। ਪਰ ਰੌਲਾ ਇਹ ਹੈ ਵੀ ਯਾਰ ਕਿਤੇ ਕਿਤੇ ਇਹ ਲੱਗਦਾ ਵੀ ਗਰੁੱਪ ਲੜਾਈਆਂ ਦੀ ਰਾਂ ਦੀ ਹੈਗੀ, ਜਦੋਂ ਕਿਤੇ ਲੜ ਪੈਂਦੀ ਹੈਗੀ ਮਾੜੀ ਜਿਹੀ ਗੱਲ ਤੋਂ ਕੋਈ ਨਾ ਕੋਈ ਇਹੋ ਜਿਹੀ ਛਿੰਝੜੀ ਛੱਡਦਾ ਵੀ ਝੁੱਗੇ ਬਣਨ ਤੇ ਕੰਮ ਵਗ ਜਾਂਦਾ।
ਹੈ ਤਾਂ ਇਹ ਗਰੁੱਪ ਹੈ ਤਾਂ ਲੜਾਈਆਂ ਦਾ ਕਾਰਨ ਹੀ, ਪਰ ਹੁਣ ਇਹ ਤੋਂ ਬਿਨਾਂ ਗੱਡੀ ਚੱਲਦੀ ਨਹੀਂ।
ਹੂੰ ਹੂੰ ਜਲਦੀ
ਹਾਂ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਹੁਣ ਅਗਲਾ ਜੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਤੇ ਪਾ ਦਿੰਦਾ। ਹੁਣ ਅਗਲਾ ਡਰਦਾ ਥੋੜਾ ਜਿਹਾ, ਪਰਹੇਜ਼ ਵੀ ਕਰਦਾ ਵਾ ਵੀ ਯਾਰ ਮੇਰੀ ਕਿਤੇ ਵੀਡੀਓ ਨੈਟ ਤੇ ਨਾ ਪੈ ਜਾਏ, ਬੇਇੱਜ਼ਤੀ ਹੋ ਜੇ।
ਬੇਇੱਜ਼ਤੀ ਬੇਇੱਜ਼ਤੀ ਹੋਵੇ
ਖਿਡਾਰੀ ਤਾਂ ਨਹੀਂ ਇਹੋ ਜਿਹਾ ਕੰਮ ਕਰਦਾ, ਡਰਦਾ।
ਨਹੀਂ। ਹੁਣ ਤਕਰੀਬਨ ਇੱਕ ਚੀਜ਼ ਬਹੁਤ ਘਟੀ ਆ ਬਈ ਰਾਂਝੇ, ਤੁਸੀਂ ਵੀ ਦੇਖਿਓ ਮੇਰੇ ਵੀ ਦੂਰੇ ਦਾਰੇ ਲੱਗਣ ਤੋਂ ਡਾ do ਕੇ ਲਿਆਉਣ ਤੋਂ ਜਦੋਂ ਦਾ ਲੈਬ ਲੂਬ ਚੱਲਿਆ, ਗਰੁੱਪਾਂ 'ਚ ਰਿਕਾਰਡਿੰਗਾਂ ਪੈਂਦੀਆਂ, ਚੀਜ਼ਾਂ ਦਾ ਫਰਕ ਪੈ ਗਿਆ ਵੀ ਕੋਈ ਡਾ ਕੇ ਨਹੀਂ ਲਿਆਉਂਦਾ, ਕੋਈ ਦੂਰਾ ਨਹੀਂ ਲਾਉਂਦਾ, ਠੀਕ ਹੈ ਨਾ।
ਹਾਂ ਫਰਕ ਪੈ ਗਿਆ, ਹਾਂ ਫਰਕ ਪੈ ਗਿਆ, ਫਰਕ ਪੈ ਗਿਆ, ਹਾਂ ਫਰਕ ਪੈ ਗਿਆ।
ਅੱਗੇ ਜ਼ਰੂਰ ਸੀਗਾ, ਪਹਿਲਾਂ ਇਮਾਨਦਾਰੀ ਚੱਲੀ ਹੈ, ਹਾਂ ਵਿਚਾਲੇ ਜੇ ਵੀ ਦੂਰਾ ਡਾਦਾ ਡਾ ਲਿਆ ਜੀ।
ਹੂੰ ਅੱਗੇ ਸੀਗਾ ਵਿਚਾ, ਹਾਂ ਹੋ ਗਿਆ ਸੀ ਵਿਚਾਲੇ ਜੇ, ਹਾਂ ਕੰਮ, ਹਾਂ ਤੇ ਹਾਂ ਜਾਂ ਪਾਣੀ ਪੀ ਕੇ ਆ ਗਿਆ ਤੇ ਉਹ ਹੁਣ ਪਰ ਥੋੜੇ ਇਸ ਗੱਲ ਦਾ ਸੁਧਾਰ ਆ ਵੀ ਚਾਹੇ ਸੋਸ਼ਲ ਮੀਡੀਆ ਕਰਕੇ ਲਾ ਲਓ, ਚਾਹੇ ਜਿਵੇਂ ਮਰਜ਼ੀ ਲਾ ਲਓ, ਹੁਣ ਫਰਕ ਆ ਇਸ ਗੱਲ ਦਾ।
ਹੂੰ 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 ਕਿੰਨੇ ਕੁ ਕਬੂਤਰ ਹੁੰਦੇ ਸੀ ਪਹਿਲਾਂ ਬਾਜ਼ੀਆਂ ਦੇ ਵਿੱਚ?
ਚਾਲੀ ਚੂਲੀ ਦੇ ਗੇੜ ਪੈਂਤੀ ਬਸ।
ਜਮਾਂ ਜਦੋਂ ਤੁਸੀਂ ਸਤਾਨਵੇਂ ਦੋ ਹਜ਼ਾਰ ਦੋ ਤਿੰਨ ਛੱਡਦੇ ਸੀ ਇੱਕ ਦੋ ਚ, ਉਦੋਂ ਤਾਂ ਇੰਨੇ ਹੁੰਦੇ ਸੰਤਾਲੀ?
ਨਹੀਂ, ਉਦੋਂ ਇੱਥੇ ਜਦੋਂ ਮੈਂ ਮਨਸੀਆਂ ਬਾਜੀ ਛੱਡੀ ਸੀ ਪਹਿਲੀ, ਉੱਥੇ ਤੀਹ ਚੌਵੀ ਕਬੂਤਰ ਸੀ ਬਸ।
ਹਾਂ ਹਾਂ।